ਮੈਂ ਇੱਥੇ ਗ੍ਰਿਡ ਪ੍ਰਪੋਜ਼ ਕਰਵਾਇਆ, ਗ੍ਰਿਡ ਵਾਸਤੇ ਜਗ੍ਹਾ ਦਈ, ਗ੍ਰਿਡ ਨੂੰ ਅਪਗ੍ਰੇਡ ਕਰਨ ਵਾਸਤੇ ਐਕਸਟਰਾ ਟਰਾਂਸਫਾਰਮ ਲਾਉਣ ਵਾਸਤੇ ਵੀ ਇੱਥੇ ਜਗ੍ਹਾ ਦਈ। ਬੇੜਾ ਗਰਕ ਅੱਠ ਸਾਲਾਂ 'ਚ ਪਹਿਲਾਂ ਕਾਂਗਰਸ ਦੀ ਸਰਕਾਰ ਨੇ ਕਰਿਆ, ਹੁਣ ਇਹਦੀ ਨੇ ਕਰਿਆ। ਨਾ ਕੋਈ ਗ੍ਰਿਡ ਬਣਾਇਆ, ਨਾ ਕੋਈ ਤਾਰਾਂ ਪਾਈਆਂ।
ਇਸ ਸਮੇਂ ਅਸੀਂ Zirakpur ਦੇ ਇੱਕ ਗ੍ਰਿਡ ਦੇ ਵਿੱਚ ਖੜੇ ਆ। ਬਿਜਲੀ ਬੋਰਡ ਦਾ ਗ੍ਰਿਡ ਆ, ਜਿੱਥੋਂ ਬਿਜਲੀ Zirakpur ਦੇ ਕਈ ਇਲਾਕਿਆਂ 'ਚ ਸਪਲਾਈ ਹੁੰਦੀ ਆ। ਕਈ ਕਈ ਘੰਟੇ ਲਾਈਟ ਨਾ ਆਉਣ ਕਰਕੇ, ਲਾਈਟ ਦੀ ਤੰਗੀ ਕਰਕੇ ਲੋਕ ਇੰਨੇ ਪਰੇਸ਼ਾਨ ਹੋਏ ਨੇ ਕਿ ਆਖਿਰਕਾਰ ਇਸ ਗ੍ਰਿਡ ਦੇ ਵਿੱਚ ਪਹੁੰਚੇ ਨੇ। NK Sharma ਜੀ ਦੀ ਅਗਵਾਈ ਦੇ ਵਿੱਚ ਨਾਲੇ ਮੌਜੂਦ ਹੈ, ਕਿਉਂਕਿ ਇਹ ਉਹ ਬਿਜਲੀ ਬੋਰਡ ਨੇ ਜਿਹੜੇ ਅਕਾਲੀ ਦਲ ਦੇ ਵੇਲੇ ਬਣਦੇ ਨੇ, ਅਕਾਲੀ ਦਲ ਸਰਕਾਰ ਬਣਾਉਂਦੀ ਆ, ਪਰ ਇਹ ਮੌਜੂਦਾ ਸਰਕਾਰ ਨਾ ਤਾਂ ਇਹ 'ਚ ਕੋਈ ਵਾਧਾ ਕਰ ਪਾਈ ਆ, ਨਾ ਹੀ ਇਹਨਾਂ ਨੂੰ ਮੇਨਟੇਨ ਕਰ ਪਾਈ ਹੈ। ਇਸੇ ਕਰਕੇ ਲੰਬੇ ਲੰਬੇ ਬਿਜਲੀ ਦੇ ਕੱਟ ਲੱਗਦੇ ਨਜ਼ਰ ਆ ਰਹੇ ਨੇ। ਲੋਕ ਪਰੇਸ਼ਾਨ ਨੇ, ਪਰੇਸ਼ਾਨ ਹੋ ਕੇ ਅੱਜ ਇੱਥੇ ਪਹੁੰਚੇ ਨੇ। NK Sharma ਜੀ ਸਾਡੇ ਨਾਲ ਮੌਜੂਦ ਆ। ਸ਼ਰਮਾ ਜੀ, ਆਖਿਰਕਾਰ ਤੁਹਾਡੇ ਨਾਲ ਬਹੁਤ ਸਾਰੇ ਲੋਕ ਨੇ, ਕਾਰਨ ਕੀ ਹੈ ਇੱਥੇ ਪਹੁੰਚਣ ਦਾ?
ਇਹ ਸਾਡੇ ਨਾ ਜੀ ਜਿਹੜੇ ਕਾਉਂਸਲਰ ਆ ਸਾਰੇ, ਇਹ ਜਿਹੜਾ ਗ੍ਰਿਡ ਦੀ ਜਗ੍ਹਾ ਆ ਦੋ ਹਜ਼ਾਰ ਪੰਦਰਾਂ ਚ ਸਾਡੇ ਵੱਲੋਂ ਦਈ ਗਈ। ਮੈਂ ਇੱਥੇ ਗ੍ਰਿਡ ਪ੍ਰਪੋਜ਼ ਕਰਵਾਇਆ, ਗ੍ਰਿਡ ਵਾਸਤੇ ਜਗ੍ਹਾ ਦਈ, ਗ੍ਰਿਡ ਨੂੰ ਅਪਗ੍ਰੇਡ ਕਰਨ ਵਾਸਤੇ ਐਕਸਟਰਾ ਟਰਾਂਸਫਾਰਮ ਲਾਉਣ ਵਾਸਤੇ ਵੀ ਇੱਥੇ ਜਗ੍ਹਾ ਦਈ। Zirakpur ਦੀ ਆਬਾਦੀ ਦੋ ਹਜ਼ਾਰ ਸਤਾਰਾਂ ਚ ਢਾਈ ਲੱਖ ਆਬਾਦੀ ਸੀ। ਤੁਸੀਂ ਦੇਖੋ ਵੀ ਪਿਛਲੇ ਨੌਂ ਸਾਲਾਂ 'ਚ ਸਾਢੇ ਛੇ ਲੱਖ ਆਬਾਦੀ ਹੋ ਗਈ। ਜਿੰਨੇ ਮੈਂ ਪਾਸ ਕਰਵਾਏ ਤੇ ਉਹੀ ਗ੍ਰਿਡਾਂ ਆ, ਰਾਮਗੜ੍ਹ ਭੁੱਡੇ ਮੈਂ ਕਰਵਾਇਆ, ਭਬਾਤ 'ਚ ਮੈਂ ਗ੍ਰਿਡ ਬਣਾਇਆ, ਅਪਗ੍ਰੇਡ ਵੀ ਮੈਂ ਕਰਵਾਇਆ। ਫਿਰ ਉਸ ਤੋਂ ਬਾਅਦ ਚਲੇ ਜਾਓ ਤੁਸੀਂ ਢਕੌਲੀ 'ਚ ਗ੍ਰਿਡ ਮੈਂ ਲਵਾਇਆ, ਅਪਗ੍ਰੇਡ ਵੀ ਮੈਂ ਕਰਵਾਇਆ। Zirakpur ਵਾਲਾ ਜਿਹੜਾ ਬਲਟਾਣੇ 'ਚ ਮੈਂ ਪਾਸ ਕਰਵਾਇਆ, ਮੈਂ ਹੀ ਲਵਾਇਆ ਤਾ। ਉਸ ਤੋਂ ਬਾਅਦ ਇੱਕ ਵੀ ਗ੍ਰਿਡ ਇਸ ਸ਼ਹਿਰ 'ਚ ਪਿਛਲੇ ਅੱਠ ਸਾਲਾਂ 'ਚ ਨਵਾਂ ਨਾ ਲੱਗਿਆ, ਨਾ ਪ੍ਰਪੋਜ਼ਲ ਬਣੀ, ਨਾ ਪਾਸ ਹੋਇਆ। ਮੈਂ ਹਰ ਸਾਲ ਰੌਲਾ ਪਾਉਂਦਾ ਹੈਗਾ, ਪ੍ਰੈਸ ਕਾਨਫਰੰਸਾਂ ਕਰਦਾ ਵੀ Zirakpur ਦੀ ਆਬਾਦੀ ਵੱਧਦੀ ਜਾ ਰਹੀ ਆ, ਤੁਸੀਂ ਇੱਥੇ ਇਨਫਰਾਸਟ੍ਰਕਚਰ ਜਿਹੜਾ ਕ੍ਰੀਏਟ ਕਰੋ। ਸਿੰਗਲ ਟਰਾਂਸਫਾਰਮ ਅਪਗ੍ਰੇਡ ਨਹੀਂ ਹੋਇਆ, ਨਵੀਂ ਲਾਈਨਾਂ ਨਹੀਂ ਪਈਆਂ। ਹੁਣ ਹਾਲਾਤ ਇਹ ਆ ਕਿ Zirakpur ਵਰਗੇ ਸ਼ਹਿਰ 'ਚ ਅੜਤਾਲੀ ਅੜਤਾਲੀ ਘੰਟੇ ਦੇ ਕੱਟ ਲੱਗ ਰਹੇ ਆ। ਆ ਮੈਂ ਗ੍ਰਿਡ 'ਚ ਆਇਆ ਤਾਂ ਪਤਾ ਕਰਨ ਐਕਚੁਅਲੀ ਪੋਜੀਸ਼ਨ, ਉਹ ਕਹਿੰਦੇ ਵੀ ਜਿੰਨੀ ਗ੍ਰਿਡ ਦੀ ਕਪੈਸਿਟੀ ਆ, ਡੇਢ ਗੁਣਾ ਵੱਧ ਉਹਦੀ ਡਿਮਾਂਡ ਆ ਜੀ, ਅਸੀਂ ਕਿੱਥੇ ਤੇ ਪੂਰਾ ਕਰ ਦਈਏ। ਚਾਰੇ ਗ੍ਰਿਡ ਅਪਗ੍ਰੇਡ ਚੱਲ ਰਹੇ ਆ। ਤੋਂ ਬਿਜਲੀ ਬੋਰਡ ਨੇ ਡਿਸੀਜਨ ਕਰ ਲਿਆ ਵੀ ਜੇ ਕੋਈ ਟਰਾਂਸਫਾਰਮ ਸੜਦਾ ਸੜਿਆ ਰਹਿਣ ਦੇ, ਤਾਰ ਸੜੀ ਆ ਸੜਿਆ ਰਹਿਣ ਦੇ, ਫਿਊਜ਼ ਉੱਡਿਆ ਤਾਂ ਉੱਡਿਆ ਰਹਿਣ ਦੇ, ਤਾਂ ਕਿ ਗ੍ਰਿਡ ਜਿਹੜੇ ਓਵਰਲੋਡ ਨਾ ਹੋਣ। ਹਾਲਤ ਇਹ ਆ ਵੀ ਲੋਕਾਂ ਦੇ ਘਰਾਂ 'ਚ ਪੀਣ ਵਾਸਤੇ ਪਾਣੀ ਨਹੀਂ, ਰਾਤ ਨੂੰ ਸੋ ਸੋ ਨਹੀਂ ਸਕਦੇ। ਬਾਕੀ ਲੀਡਰ ਤਾਂ ਸਾਰੇ ਕੋਈ ਚੰਡੀਗੜ੍ਹ ਰਹਿੰਦਾ, ਕੋਈ ਕਿਤੇ ਰਹਿੰਦਾ, ਮੈਂ Zirakpur 'ਚ ਰਹਿੰਦਾ। ਸਾਰੀ ਰਾਤ ਲੋਕ ਫੋਨ ਕਰਕੇ ਮੈਨੂੰ ਨਹੀਂ ਸੌਣ ਦਿੰਦੇ ਵੀ ਸ਼ਰਮਾ ਜੀ ਤੁਸੀਂ ਕਰੋ ਕਰੋ। ਬੇੜਾ ਗਰਕ ਅੱਠ ਸਾਲਾਂ 'ਚ ਪਹਿਲਾਂ ਕਾਂਗਰਸ ਦੀ ਸਰਕਾਰ ਨੇ ਕਰਿਆ, ਹੁਣ ਇਹਦੀ ਨੇ ਕਰਿਆ। ਨਾ ਕੋਈ ਗ੍ਰਿਡ ਬਣਾਇਆ, ਨਾ ਕੋਈ ਤਾਰਾਂ ਪਾਈਆਂ। ਰੋਕ ਤੁਸੀਂ ਹਾਲਾਤ ਦੇਖੋ ਵੀ ਲੋਕ ਨਾ ਜੀ ਢਾਬਿਆਂ 'ਤੇ ਜਾ ਕੇ ਨਹਾ ਰਹੇ ਆ, ਹੋਟਲਾਂ 'ਚ ਕਮਰੇ ਲੈ ਕੇ ਇਸ਼ਨਾਨ ਕਰ ਰਹੇ ਆ। ਮਤਲਬ ਇਹੋ ਜਿਹੀ ਹਾਲਤ ਹੋ ਗਈ Zirakpur 'ਚ, ਲੋਕ ਹੋਟਲਾਂ 'ਚ, ਢਾਬਿਆਂ 'ਚ, ਜਨਰੇਟਰ ਵਾਲਿਆਂ ਦਾ ਮੈਨੂੰ ਚਾਂਦੀ ਹੋਈ ਪਈ ਆ, ਮਤਲਬ ਲੱਭਦੇ ਫਿਰ ਰਹੇ, ਜਨਰੇਟਰ ਵੀ ਬਲੈਕ 'ਚ ਮਿਲ ਰਹੇ ਆ। ਇਹ ਹਾਲਤ ਜਿਹੜੀ ਬਿਜਲੀ ਸਰਪਲਸ ਸੂਬਾ ਆਪਾਂ ਕਹਿ ਰਹੇ ਤੇ ਬਾਹਠ ਸੌ ਮੈਗਾਵਾਟ ਤੋਂ ਵਧਾ ਕੇ ਬਾਰਾਂ ਹਜ਼ਾਰ ਚਾਰ ਸੌ ਚੌਂਹਠ ਮੈਗਾਵਾਟ ਬਿਜਲੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਰੀ ਤੀ। ਪਿਛਲੇ ਅੱਠ ਸਾਲਾਂ 'ਚ ਇੱਕ ਵੀ ਯੂਨਿਟ ਬਿਜਲੀ ਐਡ ਨਹੀਂ ਹੋਈ, ਹਜ਼ਾਰ ਯੂਨਿਟ ਘਟ ਗਈ, ਡਿਮਾਂਡ ਸਤਾਰਾਂ ਹਜ਼ਾਰ ਤੇ ਪਹੁੰਚ ਗਈ, ਛੇ ਹਜ਼ਾਰ ਮੈਗਾਵਾਟ ਦੀ ਡਿਮਾਂਡ ਵੱਧ ਗਈ। ਇੰਟਰਸਟਿੰਗ ਦੀ ਗੱਲ ਵੀ Zirakpur ਜਿਹੜੀ ਸਾਢੇ ਚਾਰ ਲੱਖ ਆਬਾਦੀ ਵਧੀ ਆ ਨਾ ਜੀ, ਜ਼ਿਆਦਾ ਆਬਾਦੀ ਇਹ ਫਲੈਟਾਂ 'ਚ ਵਧੀ ਆ। ਜਦੋਂ ਕੋਈ ਫਲੈਟ ਪਾਸ ਹੁੰਦੇ ਆ ਨਾ ਜੀ, ਸਰਕਾਰ ਸਵਾ ਕਰੋੜ ਰੁਪਈਆ ਈ ਡੀ ਸੀ ਲੈਂਦੀ ਆ। ਹੁਣ ਚਾਰ ਕਰੋੜ ਰੁਪਈਆ ਕਰਤਾ ਇਹਨਾਂ ਨੇ ਤਾਂ ਕਿ ਕੋਈ ਪਾਸ ਹੀ ਨਾ ਕਰ ਸਕੇ। ਉਹਦੇ 'ਚ ਬਿਜਲੀ ਦੇ ਗ੍ਰਿਡ ਦੇ ਵੀ ਚਾਰਜਿਸ ਹੁੰਦੇ ਆ। ਇੱਕ ਵਾਰੀ ਲੈ ਲੇ, ਦੁਬਾਰਾ ਜਦੋਂ ਤੁਸੀਂ ਬਿਜਲੀ ਦਾ ਕਨੈਕਸ਼ਨ ਲੈਣਾ ਨਾ ਕਲੋਨੀ ਦਾ, ਫਿਰ ਗ੍ਰਿਡ ਦਾ ਪ੍ਰਪੋਰਸ਼ਨਲ ਪੈਸੇ ਵੀ ਬਿਜਲੀ ਬੋਰਡ ਲੈਂਦਾ ਹੈਗਾ। ਮਤਲਬ ਅਰਬਾਂ ਰੁਪਈਏ ਦੀ ਠੱਗੀ ਕਾਲੋਨਾਈਜ਼ਰਾਂ ਨਾਲ ਕਰਕੇ, Zirakpur ਦੇ ਰੈਜ਼ੀਡੈਂਟ ਨਾਲ ਕਰਨ ਦੇ ਬਾਵਜੂਦ ਵੀ Zirakpur 'ਚ ਗ੍ਰਿਡ ਨਹੀਂ ਲਾਏ। ਅੱਜ ਹਾਲਾਤ ਇਹ ਆ ਵੀ Zirakpur 'ਚ ਲੋਕ ਸਾਂਝੇ ਤੱਕ ਦੇਖਿਓ, ਸਾਰਾ Zirakpur ਸੜਕਾਂ ਤੇ ਹੋਊਗਾ।
ਨਹੀਂ, ਇੰਨੇ ਲਾਈਟ ਪਰੇਸ਼ਾਨ ਹੋ ਰਹੇ ਹੋ, ਪਰ ਗ੍ਰਿਡ ਹੁਣ ਜਿਸ ਤਰੀਕੇ ਨਾਲ ਚਾਰੇ ਨੇ ਹੱਥ ਖੜੇ ਕਰ ਰਹੇ ਨੇ, ਹੱਲ ਕੀ ਹੈ ਤੇ ਹੁਣ ਕੀ ਅਗਲੀ ਤੁਹਾਡੀ ਰਣਨੀਤੀ ਰਹਿਣ ਵਾਲੀ ਹੈ?
ਭਾਜੀ, ਹਾਲਾਤ ਤਾਂ ਬੇੜਾ ਗਰਕ ਹੋ ਗਿਆ। ਸ਼ਰਾਬੀ ਮੁੱਖ ਮੰਤਰੀ ਤੁਸੀਂ ਬਣਾਉਂਗੇ, ਦੋ ਵਜੇ ਜਿਹੜਾ ਸ਼ਰਾਬ ਪੀ ਲੇ ਉਹਨੂੰ ਕਿਆ ਸੋਚ ਆ ਇਹਦੀ? ਲੋਕ ਤੰਗ ਹੋਏ ਚੀਕਾਂ ਮਾਰ ਰਹੇ ਹੈਗੇ ਆ। ਹੱਲ ਇਹ ਆ ਵੀ ਹੁਣ ਸੋਮਵਾਰ ਤੋਂ ਲਗਾਤਾਰ ਐਕਸੀਅਨ ਦਫ਼ਤਰ ਤੇ ਦਸ ਵਜੇ ਧਰਨੇ ਤੇ ਬੈਠਾਂਗੇ ਲਗਾਤਾਰ। ਫਿਰ ਸ਼ਾਇਦ ਪ੍ਰਸ਼ਾਸਨ ਦੀ ਕੋਈ ਇੱਕ ਅੱਧਾ ਕੋਈ ਟਰਾਂਸਫਾਰਮ ਹੀ ਚੱਕ ਕੇ ਇੱਥੇ ਰੱਖ ਦੇਣ, ਇੱਕ ਟਰਾਂਸਫਾਰਮ ਉੱਥੇ ਰੱਖ ਦੇਣ ਢਕੌਲੀ ਵਾਲੇ ਗ੍ਰਿਡ ਤੇ, ਉੱਥੇ ਜਗ੍ਹਾ ਬਥੇਰੀ ਆ, ਇੱਕ ਭਵਾਤ ਤੇ ਆ। ਜੇ ਤਿੰਨ ਵੱਡੇ ਟਰਾਂਸਫਾਰਮ ਰੱਖ ਦੇਣ, ਘੱਟ ਤੋਂ ਘੱਟ ਅੰਡਰ ਲੋਡ ਤਾਂ ਹੋ ਜਾਣ। ਇਹ ਤਾਂ ਲੋਕਾਂ ਨੂੰ ਮਰਨ ਤੇ ਛੱਡਿਆ ਹੋਇਆ ਇਹਨਾਂ ਨੇ ਤਾਂ, ਹਸਪਤਾਲ 'ਚ ਜਾਣ, ਮਰਨ, ਜੋ ਮਰਜ਼ੀ ਹੋਏ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਹੁਣ ਲੋਕ ਸੜਕਾਂ ਤੇ ਆ ਕੇ ਇਹਨਾਂ ਦਾ ਜਲੂਸ ਕੱਢਣਗੇ। ਸੋ ਅੱਜ ਢਕੌਲੀ ਤੋਂ ਮੈਨੂੰ ਫੋਨ ਆਇਆ, ਉੱਥੇ ਲੋਕ ਸੜਕ ਜਾਮ ਕਰ ਰਹੇ ਆ ਸੰਝ ਨੂੰ। ਭਵਾਤ ਤੋਂ ਰੌਲਾ ਪੈ ਰਿਹਾ, ਉੱਥੇ ਇੱਕ ਕਲੋਨੀ ਆ ਸਿਵਾ ਇਨਕਲੇਵ, ਤੁਸੀਂ ਦੇਖੋ ਛੱਤੀ ਘੰਟੇ ਹੋ ਗਏ ਬਿਜਲੀ ਨਹੀਂ ਆਈ। ਨਾਭੇ 'ਚ ਇੱਕ ਕਲੋਨੀ ਤੀ, ਕੱਲ੍ਹ ਮੈਂ ਮਿੰਨਤਾਂ ਕਰਕੇ ਉੱਥੇ ਬਿਜਲੀ ਠੀਕ ਕਰਵਾਈ, ਔਰਾ ਹੋਮ ਔਰਾ ਹੋਮ 'ਚ। ਅੱਛਾ, ਇੱਧਰ ਜਿਹੜੀ ਸਿਗਮਾ ਸਿਟੀ ਆ, ਗੋਲਡਨ ਇਨਕਲੇਵ ਆ, ਇਹਨਾਂ ਸਾਰੀ ਕਲੋਨੀਆਂ 'ਚ ਬਹੁਤ ਮਾੜੀ ਹਾਲਤ ਆ, ਮਾੜੀ ਤੋਂ ਵੀ ਮਾੜੀ ਹਾਲਤ ਆ।
ਜੀ ਬਿਲਕੁਲ, ਇਹ ਮਾੜੀ ਹਾਲਾਤ ਕਰਕੇ ਆਖਿਰਕਾਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਹੋਇਆਂ ਅੱਜ ਜਿਹੜੇ ਨੇ ਇੱਥੇ ਪੰਜਾਬ ਸਰਕਾਰ ਨੂੰ ਮੁਰਦਾਬਾਦ ਕਹਿੰਦਿਆਂ ਹੋਏ ਜਿਹੜੇ ਇੱਥੇ ਪਹੁੰਚੇ ਨੇ NK Sharma ਜੀ ਦੇ ਅਗਵਾਈ ਦੇ ਵਿੱਚ ਇੱਥੇ ਦੇ ਕਾਉਂਸਲਰ। ਪਰ ਇੱਦਾਂ ਦੇ ਬਿਜਲੀ ਬੋਰਡ ਗ੍ਰਿਡ ਨੇ ਜਿਹੜੇ ਨਜ਼ਰ ਜ਼ਰੂਰ ਆਉਂਦੇ ਨੇ, ਪਰ ਇੱਥੋਂ ਜਿੰਨੀ ਕਪੈਸਿਟੀ ਆ ਉਨੀ ਕੁ ਬਿਜਲੀ ਪੈਦਾ ਹੋ ਰਹੀ ਆ, ਜਿਸ ਨਾਲ ਹੁਣ ਜਿਹੜੀ ਆ ਆਬਾਦੀ ਵਧਣ ਦੇ ਨਾਲ ਲੋਕਾਂ ਤੱਕ ਬਿਜਲੀ ਪੂਰੀ ਨਹੀਂ ਪਹੁੰਚ ਰਹੀ, ਗਰਮੀ ਵੱਧ ਰਹੀ ਆ, ਨਾ ਤਾਂ ਏਸੀ ਚੱਲ ਰਿਹਾ, ਪੱਖਾ ਵੀ ਨਹੀਂ ਚੱਲ ਰਿਹਾ ਤੇ ਪਰ ਪਾਣੀ ਤੋਂ ਵੀ ਲੋਕ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ। ਇਸੇ ਕਰਕੇ ਅੱਜ NK Sharma ਹੋਣਾ ਨੇ ਆਪਣੇ ਸਾਥੀਆਂ ਨਾਲ, ਬਾਕੀ ਐਮਸੀਆਂ ਨਾਲ ਅੱਜ ਇੱਥੇ ਬਿਜਲੀ ਬੋਰਡ ਪਹੁੰਚ ਕੀਤੀ ਆ ਤਾਂ ਕਿ ਚੇਤਾਵਨੀ ਦਿੱਤੀ ਜਾ ਸਕੇ ਸਰਕਾਰ ਨੂੰ ਕਿ ਜਲਦ ਇਸ ਦੀ ਕੋਈ ਨਾ ਕੋਈ ਹੱਲ ਕੀਤਾ ਜਾਵੇ, ਨਹੀਂ ਇਸ ਤੋਂ ਇਲਾਵਾ ਧਰਨਾ ਪ੍ਰਦਰਸ਼ਨ ਸ਼੍ਰੋਮਣੀ ਅਕਾਲੀ ਦਲ ਕਰੇਗਾ। ਕੈਮਰਾ ਸੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News, Zirakpur.